ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Justice Punjab Tv ਤੇ ਅਸੀਂ ਅੱਜ ਗੱਲ ਕਰਾਂਗੇ ਪੰਜਾਬ ਵਿੱਚ ਆਏ ਹੜ੍ਹਾਂ ਦੇ ਬਾਰੇ। ਮੇਰੇ ਨਾਲ ਨੇ ਅੱਜ ਇਸ ਗੱਲਬਾਤ ਦੇ ਵਿੱਚ ਸ਼੍ਰੀ ਬੁੱਧ ਸਿੰਘ ਜੀ ਨੀਲੋਂ ਸਾਹਿਬ। ਸੋ ਨੀਲੋਂ ਸਾਹਿਬ, ਇਸ ਵਾਰਤਾਲਾਪ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਗੱਲ ਕਰਾਂਗੇ ਅਸੀਂ ਹੜ੍ਹਾਂ ਦੇ ਵਿੱਚ ਜੋ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੁਆਵਜ਼ਾ ਦੇ ਕੇ ਗਏ ਨੇ ਹੜ੍ਹਾਂ ਦੀ ਮਾਰ 'ਚ ਜਿਹੜੇ ਲੋਕ ਆਏ ਨੇ, ਸੋਲਾਂ ਸੌ ਕਰੋੜ ਦਾ।
ਹੂੰ ਬਿਲਕੁਲ ਹੂੰ
ਪਰ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਜਾਂ ਹੋਰ ਆਪੋਜੀਸ਼ਨ ਪਾਰਟੀਆਂ, ਉਹ ਕਹਿੰਦੀਆਂ ਵੀ ਇਹ ਬਹੁਤ ਘੱਟ ਆ ਤੇ ਪੰਜਾਬ ਨਾਲ ਇਹਨਾਂ ਨੇ ਧੋਖਾ ਕੀਤਾ।
ਹੂੰ ਬਿਲਕੁਲ।
ਪਰ ਇਹਨਾਂ ਦੇ ਮੰਤਰੀ ਹੈ ਮੈਂ ਸ਼ਾਇਦ ਬਰਿੰਦਰ ਗੋਇਲ ਜੀ ਤੇ ਇੱਕ ਨੇ ਆਪਣੇ ਸੈਣੀ ਸਾਹਿਬ
ਹੂੰ ਹਾਂਜੀ ਹਾਂਜੀ
ਜਿਹੜੇ ਮਾਲ ਮੰਤਰੀ ਨੇ,
ਹੂੰ
ਉਹ ਕਹਿੰਦੇ ਵੀ ਬਾਰਾਂ ਕਰੋੜ ਸਾਡੇ ਕੋਲ ਆਇਆ, ਸਾਡੇ ਆਇਆ ਤਾਂ ਹੈਗਾ ਬਾਰਾਂ ਸੌ ਕਰੋੜ ਜਿਹੜਾ,
ਹੂੰ
ਤੇ ਮਾਨ ਕਹਿੰਦਾ ਸਾਡੇ ਕੋਲ ਹੈ ਨਹੀਂ।
ਹਾਂਜੀ।
ਤੇ ਨਾਲ ਹੀ ਇਹਨਾਂ ਨੇ ਜਿਹੜਾ ਖਜ਼ਾਨਾ ਮੰਤਰੀ ਆਪਣੇ ਚੀਮਾ ਸਾਹਿਬ, ਉਹ ਵੀ ਹੱਥ ਖੜੇ ਕਰ ਗਏ ਵੀ ਸਾਡੇ ਕੋਲ ਬਾਰਾਂ ਸੌ ਕਰੋੜ ਕੋਈ ਖਜ਼ਾਨੇ ਵਿੱਚ ਨਹੀਂ ਪਿਆ।
ਹਾਂਜੀ ਬਿਲਕੁਲ ਹੂੰ
ਸੋ ਇਹ ਜਿਹੜਾ ਸਾਰਾ ਮਸਲਾ ਹੈ, ਜਿਹੜਾ ਇਹ ਕਾਡੋ ਕਲੇਸ਼ ਪਿਆ ਹੈ ਇਸ ਤੇ, ਇਹਨੂੰ ਤੁਸੀਂ ਸਾਰੇ ਨੂੰ ਕਿਸ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹੂੰ ਹੂੰ ਦੇਖੋ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹੜ੍ਹ ਆਏ ਨੇ, ਜਿੰਨਾ ਨੁਕਸਾਨ ਪੰਜਾਬ ਦਾ ਹੋਇਆ, ਇਹਦਾ ਤਾਂ ਹਜੇ ਅੰਦਾਜ਼ੇ ਲੱਗ ਰਹੇ ਨੇ, ਪਰ ਇਹਦਾ ਜ਼ਮੀਨੀ ਪੱਧਰ ਤੇ ਹਜੇ ਇਹਦਾ ਸਰਵੇ ਨਹੀਂ ਹੋਇਆ।
ਹੂੰ ਹੂੰ
ਭਾਵੇਂ ਪੰਜਾਬ ਸਰਕਾਰ ਨੇ ਇਹ ਦੋ ਸੌ ਦੇ ਕਰੀਬ ਪਟਵਾਰੀਆਂ ਦੀ ਡਿਊਟੀ ਲਗਾਈ ਆ ਵੀ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਜਾਣ, ਤੇ ਉਹ ਜਦੋਂ ਤੱਕ ਉਹ ਰਿਪੋਰਟ ਨਹੀਂ ਆਉਂਦੀ ਉਦੋਂ ਤੱਕ ਆਪਾਂ ਇਹਨੂੰ ਪੱਕਾ ਨਹੀਂ ਕਹਿ ਸਕਦੇ ਵੀ ਪੰਜਾਬ ਦੇ ਜਿਹੜਾ ਇਹ ਨੁਕਸਾਨ ਕਿੰਨਾ ਹੋ ਗਿਆ।
ਹੂੰ
ਪਰ ਹੁਣ ਤੱਕ ਦੀਆਂ ਜਿਹੜੀਆਂ ਇਹ ਗੈਰ ਸਰਕਾਰੀ ਰਿਪੋਰਟਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਵੱਖ-ਵੱਖ ਚੈਨਲਾਂ ਦੇ ਰਾਹੀਂ ਜਾਂ ਸਾਡੀਆਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ ਬਾਈ ਸੌ ਦੇ ਕਰੀਬ ਪਿੰਡ ਨੇ ਜਿਹੜੇ ਇਸ ਹੜ੍ਹ ਦੀ ਮਾਰ ਹੇਠ ਆਏ ਨੇ, ਤੇ ਪੰਜ ਲੱਖ ਏਕੜ ਤੋਂ ਉੱਪਰ ਜ਼ਮੀਨ ਆ ਜਿਹੜੀ ਉਸ ਰੇਤੇ ਦੇ ਵਿੱਚ ਦਬੀ ਗਈ, ਬਰਬਾਦ ਹੋ ਗਈ।
ਹੂੰ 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 ਜੀ। ਦਬੀ ਗਈ, ਬਰਬਾਦ ਬਰਬਾਦ ਹੋ ਗਈ। ਹੂੰ
ਤੇ ਆ ਹੁਣ ਰਿਪੋਰਟਾਂ ਆ ਰਹੀਆਂ ਨੇ ਵੀ ਕਈ ਥਾਵਾਂ ਤੇ ਚਾਰ ਫੁੱਟ ਤੋਂ ਲੈ ਕੇ ਛੇ ਸੱਤ ਫੁੱਟ ਤੱਕ ਰੇਤਾ ਚੜ੍ਹ ਗਿਆ, ਇੱਕ ਜ਼ਮੀਨਾਂ ਦੇ ਵਿੱਚ ਚੜ੍ਹ ਗਿਆ ਰੇਤਾ।
ਚੜ ਗਿਆ ਜ਼ਮੀਨਾਂ ਦੇ ਵਿੱਚ ਰੇਤਾ ਚੜ ਗਿਆ,
ਵੀ ਕਈ ਥਾਵਾਂ ਤੇ ਜਿਹੜੇ ਟਰਾਂਸਫਾਰਮਰ ਉੱਪਰ ਲੱਗੇ ਹੋਏ ਸੀ ਉਹ ਹੁਣ ਧਰਤੀ ਦੇ ਬਰਾਬਰ ਆ ਗਏ, ਵੀ ਇੰਨਾ ਰੇਤਾ ਚੜ੍ਹ ਗਿਆ ਵੀ ਉਹ ਟਰਾਂਸਫਾਰਮਰ ਨੇ ਜਿਹੜੇ ਉਹ ਪੰਜ ਛੇ ਫੁੱਟ ਤੇ ਉੱਚੇ ਹੁੰਦੇ ਨੇ, ਇੱਦਾਂ ਕਈ ਥਾਵਾਂ ਤੇ ਸੱਤ ਸੱਤ ਫੁੱਟ ਵੀ ਉੱਚੇ ਨੇ, ਵੀ ਇੰਨਾ ਰੇਤਾ ਆ ਗਿਆ।
ਬਰਾਬਰ ਆ ਗਿਆ। ਹੂੰ
ਉਹ ਰੇਤੇ ਨੇ ਇਹ ਕਿਵੇਂ ਚੱਕਿਆ ਜਾਣਾ? ਜਿਵੇਂ ਪੰਜਾਬ ਸਰਕਾਰ ਨੇ ਪਿਛਲੇ ਦਿਨੀ ਇਹ ਐਲਾਨ ਕਰ ਦਿੱਤਾ, ਨੀਤੀ ਬਣਾ ਦਿੱਤੀ ਵੀ ਜਿਹਦੇ ਖੇਤ ਉਹਦਾ ਹੀ ਰੇਤ, ਪਰ ਉਹ ਰੇਤ ਪੰਜ ਪੰਜ ਫੁੱਟ ਜਿਨ੍ਹਾਂ ਤੇ ਦਸ ਦਸ ਵੀਹ ਵੀਹ ਪੱਚੀ ਪੱਚੀ ਕਿੱਲਿਆਂ ਦੇ ਵਿੱਚ ਇਕੱਠਾ ਹੋ ਗਿਆ, ਉਹ ਰੇਤ ਕਿਹਨੂੰ ਵੇਚਣਗੇ ਉਹ?
ਹੂੰ ਪਰ ਨੀਲੋ ਸਾਹਿਬ, ਤੁਹਾਡੀ ਗੱਲ ਵਿੱਚ ਹੈ, ਨੀਤੀ ਤਾਂ ਬਣਾਤੀ, ਨੀਤੀ ਦੇ ਵਿੱਚ ਇਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਉਹ ਗੈਪ ਰੱਖਿਆ ਹੋਇਆ, ਪੰਦਰਾਂ ਨਵੰਬਰ ਤੱਕ ਦਾ ਜਿਹੜਾ ਸਮਾਂ ਦਿੱਤਾ ਹੈ, ਤੇ ਮੇਰੇ ਮੁਤਾਬਕ ਵੀ ਉਹ ਦੋ ਮਹੀਨੇ ਦਾ ਖੇਤ ਹੀ ਨਹੀਂ ਸੁੱਕਣੇ, ਤੇ ਪੰਦਰਾਂ ਨਵੰਬਰ ਤੱਕ ਉਹ ਜਿਹੜੀ ਗਾਰ ਹੈ ਖੇਤ ਦੇ ਵਿੱਚੋਂ ਕਿਵੇਂ ਚੱਕੀ ਜਾਊਗੀ ਉਹ?
ਹਾਂ, ਹਾਂ, ਹੂੰ ਹਾਂ ਹਾਂ। ਦੇਖੋ, ਨਾ ਤਾਂ ਗਾਰ ਚੱਕ ਹੋਣੀ ਹੈ, ਨਾ ਰੇਤਾ ਚੱਕ ਹੋਣਾ। ਜਿਹੜੀ ਇਹਨਾਂ ਨੇ ਪੰਦਰਾਂ ਨਵੰਬਰ ਤੱਕ ਡੈਡਲਾਈਨ ਦੇ ਦਿੱਤੀ ਵੀ ਰੇਤਾ ਤੁਸੀਂ ਚੱਕ ਸਕਦੇ ਹੋ, ਉਦੋਂ ਬਾਅਦ ਦੇ ਵਿੱਚ ਉਹ ਉਹ ਰੇਤੇ ਤੇ ਸਰਕਾਰ ਦਾ ਉਹ ਹੱਕ ਹੋਊਗਾ।
ਹੂੰ ਹਾਂ, ਚੱਕ ਸਕਦੇ ਹੋ, ਹਾਂ, ਹੱਕ ਹੋਊਗਾ,
ਇਹ ਅਸਲ ਦੇ ਵਿੱਚ ਪੰਜਾਬ ਸਰਕਾਰ ਲੋਕਾਂ ਨੇ ਨਾ ਆਮ ਆਦਮੀ ਪਾਰਟੀ ਨੂੰ ਕੁਝ ਸੋਚ ਸਮਝ ਕੇ ਇਹ ਅਕਾਲੀਆਂ ਤੋਂ ਇਹ ਕਾਂਗਰਸੀਆਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਬਣਾਇਆ ਸੀ। ਇਹਨਾਂ ਨੇ ਆਖਿਆ ਸੀ ਵੀ ਅਸੀਂ ਇਮਾਨਦਾਰ ਇਹ ਛਵੀ ਵਾਲੀ ਤੁਹਾਨੂੰ ਸਰਕਾਰ ਦੇਵਾਂਗੇ, ਉਹਦੇ ਵਿੱਚ ਤੁਹਾਨੂੰ ਵਧੀਆ ਪ੍ਰਸ਼ਾਸਨ ਦੇਵਾਂਗੇ, ਵਧੀਆ ਸੁੱਖ ਸਹੂਲਤਾਂ ਦੇਵਾਂਗੇ।
ਹੂੰ
ਉਹ ਸਾਰੀਆਂ ਗੱਲਾਂ ਤੋਂ ਉਲਟ ਜਾ ਕੇ ਨਾ ਇਹਨਾਂ ਦੀਆਂ ਜਿੰਨੀਆਂ ਵੀ ਨੀਤੀਆਂ ਹੁਣ ਤੱਕ ਇਹਨਾਂ ਨੇ ਪੰਜਾਬ ਦੇ ਵਿੱਚ ਲਾਗੂ ਕੀਤੀਆਂ, ਜਾਂ ਤਾਂ ਇਹਨਾਂ ਨੂੰ ਵਾਪਸ ਲੈਣੀਆਂ ਪਈਆਂ ਜਾਂ ਇਹਨਾਂ ਦੇ ਪੁੱਠੀਆਂ ਪਈਆਂ। ਉਹ ਹੁਣ ਤੱਕ ਜੇ ਆਪਾਂ ਦੇਖਿਆ ਜਾਈਏ ਵੀ ਪੌਣੇ ਤਿੰਨ ਚਾਰ ਸਾਲ ਦੇ ਵਿੱਚ ਪੰਜਾਬ ਸਰਕਾਰ ਸੱਤਰ ਬਹੱਤਰ ਗੇਰੀ ਯੂ ਟਰਨ ਹੋਈ ਆ ਆਪਣੀਆਂ ਨੀਤੀਆਂ ਨੂੰ ਲੈ ਕੇ, ਕਿਉਂਕਿ ਇਹਨਾਂ ਦੇ ਜਿਹੜੇ ਨੀਤੀ ਘੜ ਆਏ ਨੇ ਉਹ ਇਹਨਾਂ ਨੂੰ ਬਦਨਾਮ ਕਰਨ ਲਈ ਸਾਰਾ ਕੁਝ ਖੇ ਖੇਡਾਂ ਖੇਡ ਰਹੇ ਨੇ, ਜਾਂ ਇਹਨਾਂ ਨੂੰ ਪਤਾ ਹੀ ਨਹੀਂ ਵੀ ਪ੍ਰਸ਼ਾਸਨ ਕਿਵੇਂ ਚਲਾਉਣਾ ਹੁੰਦਾ।
ਹੂੰ ਹੂੰ
ਜਿਹੜੀ ਗੱਲ ਨਾ ਬਾਰਾਂ ਸੌ ਕਰੋੜ ਰੁਪਏ ਦੀ ਵਾਰ-ਵਾਰ ਉੱਭਰ ਕੇ ਸਾਹਮਣੇ ਆ ਰਹੀ ਆ, ਇਹ ਇਹਦੇ ਵਿੱਚ ਦੇਖੋ, ਪਹਿਲੇ ਦਿਨ ਭਗਵੰਤ ਮਾਨ ਨੇ ਕਿਹਾ ਵੀ ਸਾਡੇ ਕੋਲ ਕੋਈ ਫੰਡ ਨਹੀਂ ਹੈਗਾ।
ਹਾਂ ਹੂੰ
ਫਿਰ ਵਿੱਤ ਮੰਤਰੀ ਨੇ, ਜੇ ਵਿੱਤ ਮੰਤਰੀ ਨੂੰ ਉਹ ਬਾਰਾਂ ਸੌ ਕਰੋੜ ਰੁਪਏ ਦਾ ਨਹੀਂ ਪਤਾ ਤਾਂ ਉਹਨਾਂ ਨੂੰ ਵਿੱਤ ਮੰਤਰੀ ਹੋਣਾ ਇਹ ਮੈਂ ਤਾਂ ਕਹਿੰਦਾ ਵੀ ਉਹਨਾਂ ਦੇ ਯੋਗਤਾ ਦੇ ਕਰੀਬ ਨੇੜੇ ਨਹੀਂ।
ਹੂੰ ਹੂੰ ਨੇੜੇ ਤੇੜੇ ਨਹੀਂ।
ਹਾਂ, ਉਹਨਾਂ ਨੂੰ ਅਸਤੀਫਾ ਦੇ ਕੇ ਨਾ ਲਾਂਭੇ ਹੋ ਜਾਣਾ ਚਾਹੀਦਾ। ਤੇ ਜਦ ਕਿ ਕੈਗ ਦੀ ਰਿਪੋਰਟ ਪਿਛਲੇ ਸਾਲ ਦੀ ਕਹਿ ਰਹੀ ਹੈ ਵੀ ਪੰਜਾਬ ਸਰਕਾਰ ਕੋਲ ਬਾਰਾਂ ਸੌ ਕਰੋੜ ਰੁਪਈਆ ਜਿਹੜਾ ਉਹਨਾਂ ਦਾ ਇਹ ਐਸ ਡੀ ਆਰ ਐਫ ਇੱਕ ਇਹ ਮਹਿਕਮਾ ਇਹਨਾਂ ਦਾ, ਜਿਹਦੇ ਵਿੱਚ ਇਹ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਨੌ ਸੌ ਨੌ ਹਜ਼ਾਰ ਇਕਤਾਲੀ ਕਰੋੜ ਰੁਪਈਆ ਸੀ, ਜਿਹੜਾ ਹੁਣ ਬਾਰਾਂ ਹਜ਼ਾਰ ਕਰੋੜ ਬਣ ਗਿਆ।
ਹੂੰ ਹੂੰ ਮਹਿਕਮਾ ਇਹਨਾਂ ਦਾ, ਮਹਿਕਮਾ ਦਾ, ਹਾਂ। ਹੂੰ ਹੂੰ
ਤੇ ਭਗਵੰਤ ਮਾਨ ਸਾਹਿਬ ਵੀ ਹੱਥ ਖੜੇ ਕਰ ਗਏ ਤੇ ਸਾਡੇ ਵਿੱਤ ਮੰਤਰੀ ਵੀ ਹੱਥ ਖੜੇ ਕਰ ਗਏ ਤੇ ਅਮਨ ਅਰੋੜਾ ਜੀ,
ਪਰ ਇਹ ਪਰ ਹਾਂ ਅਮਰ, ਪਰ ਪਰ ਇਹਨਾਂ ਦੇ ਜਿਹੜੇ ਮੰਤਰੀ ਆ ਦੋ, ਉਹ ਕਹਿ ਰਹੇ ਵੀ ਹਾਂ ਸਾਡੇ ਕੋਲ ਇਹ ਪੈਸਾ ਹੈਗਾ।
ਹਾਂ ਹਾਂ ਅਮਨ ਅਰੋੜਾ ਕਹਿ ਰਿਹਾ ਨਾ, ਅਮਨ ਅਰੋੜਾ ਕਹਿ ਰਿਹਾ ਵੀ ਇਹ ਫੰਡ ਸਾਡੇ ਕੋਲ ਹੈਗਾ, ਪਰ ਕੇਂਦਰ ਸਰਕਾਰ ਦੀਆਂ ਸ਼ਰਤਾਂ ਹੀ ਇੰਨੀਆਂ ਸਖਤ ਨੇ ਵੀ ਅਸੀਂ ਇਹਦੀ ਵਰਤੋਂ ਨਹੀਂ ਕਰ ਸਕਦੇ।
ਹੂੰ
ਉਹ ਉਹਨਾਂ ਨੇ ਸਖਤ ਜਿਹੜੀਆਂ ਸ਼ਰਤਾਂ ਪੰਜਾਬ ਸਰਕਾਰ ਦੇ ਲਈ ਇਸ ਵਾਰ ਲਗਾਈਆਂ ਨੇ, ਉਹ ਉਹਦੇ ਪਿੱਛੇ ਵੀ ਪੰਜਾਬ ਸਰਕਾਰ ਦੀਆਂ ਹੀ ਨਲਾਇਕੀਆਂ ਦਾ ਸਿੱਟਾ ਉਹ, ਕਿਉਂਕਿ ਇਹਨਾਂ ਕੇਂਦਰ ਸਰਕਾਰ ਨੇ ਜਿਹੜੀਆਂ ਇਹ ਪਿਛਲੇ ਸਮਿਆਂ ਦੇ ਵਿੱਚ ਇਹਨਾਂ ਨੇ ਉਹ ਆਪਣੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਉਹ ਹਸਪਤਾਲ ਬਣਾਏ ਸੀ, ਡਿਸਪੈਂਸਰੀਆਂ ਬਣਾਈਆਂ ਸੀ, ਉਹਦੇ ਭਗਵੰਤ ਮਾਨ ਨੇ ਆਪਣੀ ਬੋਰਡ ਵੀ ਲਵਾਤੇ ਸੀ, ਫੋਟੋਆਂ ਵੀ ਲਵਾਤੀਆਂ ਸੀਗੀਆਂ ਤੇ ਸਾਰਾ ਕੁਝ ਹੋ ਗਿਆ ਸੀ।
ਹੂੰ ਹੂੰ ਸਿੱਟਾ। ਹੂੰ
ਅਸਲ ਦੇ ਵਿੱਚ ਉਹ ਸਾਰਾ ਹੀ ਫੰਡ ਕੇਂਦਰ ਸਰਕਾਰ ਵੱਲੋਂ ਆਇਆ ਹੋਇਆ ਸੀ। ਉਹ ਉੱਥੇ ਬੋਰਡ ਤਾਂ ਲੱਗਣੇ ਸੀ ਕੇਂਦਰ ਸਰਕਾਰ ਦੇ, ਤੇ ਬਹੁਤ ਸਾਰਾ ਫੰਡ ਉਹ ਹੋਇਆ ਵੀ ਇਹਨਾਂ ਨੇ ਇਹ ਉਹਦੀ ਦੁਰਵਰਤੋਂ ਕੀਤੀ ਹੈ। ਦੁਰਵਰਤੋਂ ਕਰਨ ਦੇ ਲਈ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ ਉਹਨਾਂ ਵਿੱਚ ਤਾਂ ਇੰਨੀ ਕੁ ਹਿੰਮਤ ਹੈ ਨਹੀਂ, ਕਿਉਂਕਿ ਪੰਜਾਬ ਦੇ ਉੱਪਰ ਜਿਹੜੇ ਇਹ ਛੇ ਸੱਤ ਧਾੜ ਵੀ ਦਿੱਲੀ ਤੋਂ ਲਿਆ ਕੇ ਬਿਠਾਏ ਹੋਏ ਨੇ, ਜਿਹੜੇ ਸਾਰੀਆਂ ਪਾਲਿਸੀਆਂ ਬਣਾ ਰਹੇ ਨੇ, ਜਿਹੜੇ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਲੁੱਟਣਾ, ਪੰਜਾਬ ਦੇ ਲੋਕਾਂ ਨੂੰ ਕਿਵੇਂ ਕੁੱਟਣਾ ਤੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਇਹ ਹਾਲਾਤ ਪੈਦਾ ਕਰਨੇ ਨੇ, ਇਹ ਸਾਰਾ ਕੁਝ ਉਹ ਉਹ ਖੇਡਾਂ ਖੇਡ ਰਹੇ ਨੇ।
ਹੂੰ
ਤੇ ਹੁਣ ਬਾਰਾਂ ਸੌ ਕਰੋੜ ਰੁਪਏ ਦੇ ਨਾਲ ਪੰਜਾਬ ਦੇ ਨੁਕਸਾਨ ਦੀ ਭਰਪਾਈ ਤਾਂ ਹੋਣੀ ਨਹੀਂ। ਜਿਹੜਾ ਇੱਕ ਅਨੁਮਾਨਤ ਦੇ ਤੌਰ ਤੇ ਜਿਹੜਾ ਕਹਿ ਰਹੇ ਨੇ ਵੀ ਉਹ ਜਿਹੜਾ ਨੁਕਸਾਨ ਹੋਇਆ ਉਹ ਪੰਜਾਹ ਹਜ਼ਾਰ ਲੱਖ ਕਰੋੜ ਤੱਕ ਪਹੁੰਚੂਗਾ ਉਹ, ਕਿਉਂਕਿ ਲੋਕਾਂ ਦਾ ਇਕੱਲਾ ਖੇਤੀਬਾੜੀ ਦਾ ਹੀ ਨੁਕਸਾਨ ਨਹੀਂ ਹੋਇਆ, ਲੋਕਾਂ ਦੇ ਘਰਾਂ ਦਾ, ਸਮਾਨ ਦਾ, ਉਹਨਾਂ ਦੀ ਮਸ਼ੀਨਰੀ ਦਾ, ਜਾਂ ਹੁਣ ਤੱਕ ਦੇ ਰਿਪੋਰਟਾਂ ਆ ਰਹੀਆਂ ਨੇ ਵੀ ਚੁਰੰਜਾ ਤਾਂ ਸਾਡੇ ਪੰਜਾਬੀ ਨੇ ਜਿਹੜੇ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇ।
ਹੂੰ
ਇਹ ਹਜੇ ਪਸ਼ੂਆਂ ਦਾ ਕੋਈ ਹਜੇ ਕੋਈ ਅੰਕੜਾ ਸਾਹਮਣੇ ਨਹੀਂ ਆਇਆ, ਦਰਖਤ ਕਿੰਨੇ ਡੈਮੇਜ ਹੋਏ ਨੇ ਜਾਂ ਲੋਕਾਂ ਦੇ ਘਰ ਕਿੰਨੇ ਟੁੱਟ ਗਏ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਉਹਨਾਂ ਦੇ ਪਰਿਵਾਰਕ ਉਹਨਾਂ ਦੇ ਸਮਾਨ ਨੇ, ਬਹੁਤ ਸਾਰੀ ਥਾਵਾਂ ਤੇ ਵੀ ਇਹ ਪਰਿਵਾਰਾਂ ਨੇ ਆਪਣੇ ਮੁੰਡੇ ਕੁੜੀਆਂ ਦੇ ਵਿਆਹ ਸ਼ਾਦੀਆਂ ਕਰਨੀ ਸੀ, ਉਹਨਾਂ ਦੇ ਜਿਹੜੇ ਸਮਾਨ ਸੀ।
ਹਿਸਾਬ ਕਿਤਾਬ ਨਹੀਂ, ਹਿਸਾਬ ਅੰਕੜਾ ਸਾਹਮਣੇ ਨਹੀਂ ਆਇਆ।
ਤੇ ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਵੀ ਇੱਕ ਵੀਡੀਓ ਦੇਖੀ ਹੋਣੀ ਆ ਵੀ ਇੱਕ ਔਰਤ ਵੀਡੀਓ ਦੇ ਸਾਹਮਣੇ ਕਹਿ ਰਹੀ ਆ ਵੀ ਮੇਰੀ ਧੀ ਦਾ ਵਿਆਹ ਸੀ ਤੇ ਸਾਡਾ ਸਾਰਾ ਹੀ ਸਮਾਨ ਆ ਜਿਹੜਾ ਉਹ ਪਾਣੀ ਦੇ ਵਿੱਚ ਖਰਾਬ ਰੁੜ ਗਿਆ ਜਾਂ ਖਰਾਬ ਹੋ ਗਿਆ।
ਪਾਣੀ ਦੇ ਵਿੱਚ ਰੁੜ ਗਿਆ।
ਤੇ ਪਰ ਧੰਨ ਜਿਗਰ ਆ ਪੰਜਾਬੀਆਂ ਦਾ, ਤੇ ਪੰਜਾਬੀਆਂ ਨੇ ਉਸ ਭੈਣ ਨੂੰ ਬਾਂਹ ਫੜੀ ਉਹਦੀ ਤੇ ਉਹਨੂੰ ਕਿਹਾ ਸੀ ਵੀ ਕੁੜੀਏ ਤੂੰ ਆਪਣੀ ਧੀ ਦਾ ਵਿਆਹ ਜਿਹੜੀ ਡੇਟ ਨੂੰ ਰੱਖਿਆ ਤੂੰ ਰੱਖ, ਅਸੀਂ ਤੇਰੇ ਨਾਲ ਖੜੇ ਹਾਂ, ਤੇਰੇ ਕੁੜੀ ਦੇ ਮਾਮੇ ਬਣ ਕੇ ਆਵਾਂਗੇ।
ਮਾਤਾ ਦੇ ਬਾਂਹ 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 ਫੜੀ ਉਹਦੀ, ਬਾਂਹ ਬਾਂਹ ਫੜੀ, ਉਹਨੂੰ ਕਿਹਾ ਹਾਂ ਨਾਲ ਖੜੇ ਆ।
ਪਰ ਹੁਣ ਪੰਜਾਬ ਦੇ ਭਾਵੇਂ ਜਿਹੜੇ ਉਹ ਲੋਕ ਨੇ ਉਹਨਾਂ ਨੇ ਤਾਂ ਇੱਕ ਦੂਜੇ ਦੀ ਬਾਂਹ ਫੜੀ ਆ, ਬਾਂਹ ਇੱਥੋਂ ਤੱਕ ਵੀ ਫੜੀ ਆ ਵੀ ਬਹੁਤ ਸਾਰੇ ਸਾਡੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਪ੍ਰਵਾਸੀ ਵੀਰ ਬੈਠੇ ਨੇ ਜਾਂ ਸਾਡੇ ਗਾਇਕ ਨੇ ਜਾਂ ਸਾਡੇ ਹੋਰ ਕਲਾਕਾਰ ਨੇ, ਇੱਥੋਂ ਤੱਕ ਵੀ ਬਾਲੀਵੁੱਡ ਦੇ ਜਿਹੜੇ ਕਲਾਕਾਰ ਨੇ, ਪੰਜਾਬ ਦੇ ਲੋਕਾਂ ਨੇ ਤਾਂ ਮਦਦ ਕੀਤੀ ਆ।
ਹੂੰ ਉਹ ਉਹ ਵੀ ਸਹਾਇਤਾ ਲਈ ਅੱਗੇ ਆਏ ਆ।
ਹਾਂ, ਹਰਿਆਣੇ ਤੋਂ, ਰਾਜਸਥਾਨ ਤੋਂ ਤੇ ਯੂਪੀ ਤੋਂ ਤੇ ਜਿੱਥੇ ਜਿੱਥੇ ਵੀ ਲੋਕਾਂ ਨੂੰ ਇਸ ਗੱਲ ਦਾ ਇਹ ਉਹਨਾਂ ਦੇ ਅੰਦਰ ਦੀ ਉਹਨਾਂ ਦੀ ਜਿਵੇਂ ਕਹਿੰਦੇ ਨੇ ਵੀ ਉਹਨਾਂ ਦਾ ਮਨੁੱਖਤਾ ਜਾਗੀ ਆ ਵੀ ਪੰਜਾਬੀ ਹਰ ਥਾਂ ਤੇ ਜਾ ਕੇ ਲੰਗਰ ਲਾਉਂਦੇ ਨੇ, ਹਰ ਥਾਂ ਤੇ ਦੁੱਖ ਤਕਲੀਫਾਂ ਦੇ ਵਿੱਚ ਖੜਦੇ ਨੇ ਤੇ ਉਹ ਮਦਦ ਲਈ ਆ ਰਹੇ ਨੇ।
ਮਨੁੱਖਤਾ ਜਾਗੀ
ਪਰ ਜਿਹੜੀ ਪੰਜਾਬ ਸਰਕਾਰ ਨਾਲ ਬਾਰਾਂ ਹਜ਼ਾਰ ਕਰੋੜ ਦੇ ਵਿੱਚ ਖੇਡਾਂ ਖੇਡ ਰਹੀ ਆ ਪੰਜਾਬ ਦੇ ਲੋਕਾਂ ਦੇ ਨਾਲ, ਇਹ ਹੈ ਤਾਂ ਸਾਰੀਆਂ ਖੇਡਾਂ ਗੱਲਾਂ ਬਾਤਾਂ ਵਾਲੀਆਂ ਨੇ। ਤੇ ਹੁਣ ਅੱਜ ਮੈਂ ਇੱਕ ਹੋਰ ਭਗਵੰਤ ਮਾਨ ਦੀ ਇੱਕ ਟਵੀਟ ਜਿਹਾ ਦੇਖਿਆ, ਉਹਦੇ ਵਿੱਚ ਦੱਸਿਆ ਵੀ ਅਸੀਂ ਇਹ ਚਾਰ ਸੌ ਦੇ ਕਰੀਬ ਪਰਿਵਾਰਾਂ ਦੀ ਸਹਾਇਤਾ ਕਰ ਦਿੱਤੀ ਆ। ਉਹ ਸਹਾਇਤਾ ਕੀ ਕਿਵੇਂ ਕੀਤੀ ਆ, ਇਹਦੇ ਬਾਰੇ ਕੋਈ ਅੰਕੜੇ ਨਹੀਂ ਵੀ ਉਹਨਾਂ ਨੇ।
ਪਰ ਤੁਹਾਡੀ ਗੱਲ ਵਿੱਚ ਨੀਲੋਂ ਸਾਹਿਬ, ਉਹਨਾਂ ਤੇ ਇਹ ਵੀ ਕਿਹਾ ਵੀ ਅਸੀਂ ਜਿਹੜਾ ਹੈਗਾ ਗਰਦੌਰੀ ਬਾਅਦ ਚ ਕਰਾਵਾਂਗੇ, ਪਹਿਲਾਂ ਅਸੀਂ ਵੀਹ ਵੀਹ ਹਜ਼ਾਰ ਰੁਪਇਆ ਕਿੱਲੇ ਦਾ ਦੇਵਾਂਗੇ, ਪਰ ਦੇਵਾਂਗੇ ਪੰਜ ਕਿੱਲਿਆਂ ਤੱਕ।
ਦੇਖੋ, ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਦਿਆ ਕਰਨਾ, ਤੇ ਉਹ ਉਹ ਹੁਣ
ਹੂੰ ਨਹੀਂ, ਜਿਹਦੇ ਚਾਲੀ ਕਿੱਲੇ ਖਰਾਬ ਹੋ ਗਏ, ਕੀ ਉਹਨੂੰ ਪੰਜ ਕਿੱਲਿਆਂ ਦਾ ਮੁਆਵਜ਼ਾ ਦੇ ਕੇ ਉਹਦਾ ਸਰ ਜਾਊਗਾ?
ਹੂੰ ਦੇਖੋ, ਪੰਜ ਕਿੱਲੇ ਦਾ ਚਲੋ ਪੰਜ ਕਿੱਲੇ ਇਹ ਜੇ ਪੰਜ ਕਿੱਲੇ ਤੇ ਵੀ ਦਿੰਦੇ ਨੇ ਉਹ ਵੀ ਵੱਡੀ ਗੱਲ ਆ।
ਹੂੰ
ਉਮੀਦ ਨਹੀਂ ਹੈਗੀ ਪੰਜਾਬ ਸਰਕਾਰ ਦੀ, ਕਿਉਂਕਿ ਪੰਜਾਬ ਸਰਕਾਰ ਦੇ ਤਾਂ ਭਾਂਡੇ ਵਿਕੇ ਪਏ ਨੇ, ਇਹਨਾਂ ਦੀ ਇਹ ਲੋਨ ਤੇ ਤਾਂ ਪੰਜਾਬ ਸਰਕਾਰ ਚੱਲਦੀ ਆ।
ਹੂੰ ਹੂੰ
ਵੀ ਜਿਹੜਾ ਪਿਛਲੇ ਵੀਹ ਸਾਲ ਦੇ ਵਿੱਚ ਪੰਜਾਬ ਦੇ ਸਿਰ ਉਨਾ ਕਰਜ਼ਾ ਨਹੀਂ ਹੋਇਆ ਜਿੰਨਾ ਇਹਨਾਂ ਨੇ ਪੌਣੇ ਚਾਰ ਸਾਲ ਦੇ ਵਿੱਚ ਖੜਾ ਕਰ ਦਿੱਤਾ।
ਹੂੰ
ਤੇ ਇਹ ਕਿਹੜੇ ਫੰਡਾਂ ਦੇ ਰਾਹੀਂ ਪੰਜਾਬ ਦੇ ਲੋਕਾਂ ਦੀ ਮਦਦ ਕਰਨਗੇ, ਇਹ ਇਹ ਵੀ ਇੱਕ ਪੰਜਾਬ ਸਰਕਾਰ ਤੇ ਸਵਾਲੀਆ ਚਿੰਨ੍ਹ ਲੱਗੇ।
ਹੂੰ ਇਹ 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 ਸਵਾਲੀਆ ਚਿੰਨ੍ਹ ਹੈ।
ਹਾਂ।
ਹੁਣ ਤੁਸੀਂ ਮੇਰੇ ਜਾਂਦੇ ਜਾਂਦੇ ਇੱਕ ਗੱਲ ਦੱਸ ਕੇ ਜਾਓ, ਕਿਉਂਕਿ ਸਮਾਂ ਥੋੜਾ ਰਹਿ ਗਿਆ।
ਹੂੰ
ਮਸਲਾ ਕਿੱਦਾਂ ਹੱਲ ਹੋਊਗਾ ਇਹ? ਕਿ ਕੀ ਜਿਹੜੇ ਪੰਜਾਬ ਦੇ ਲੋਕ ਆ ਦੁਬਾਰਾ ਲੀਹ ਤੇ ਆ ਕੇ ਖੜੇ ਹੋ ਸਕਦੇ ਆ?
ਮ
ਉਹ ਕਿੰਨੇ ਟਾਈਮ ਚ ਹੋਣਗੇ? ਥੋੜੇ ਸ਼ਬਦਾਂ ਚ।
ਦੇਖੋ, ਪੰਜਾਬ ਦੇ ਲੋਕ ਦੇ ਲੋਕਾਂ ਦੇ ਨਾਲ ਪਹਿਲੀ ਵਾਰ ਨਹੀਂ ਇਹ ਮਾਰ ਪਈ।
ਹੂੰ ਉੱਨੀ ਸੌ ਅਠਾਸੀ ਵਿੱਚ ਬੜੀ ਮਾਰ ਪਈ ਸੀ।
ਪੰਜਾਬ ਦੇ ਲੋਕ ਹਾਂ, ਅਠਾਸੀ ਦੇ ਵਿੱਚ ਵੀ ਮਾਰ ਪਈ, ਤੇਈ ਦੇ ਵਿੱਚ ਭਾਵੇਂ ਇੰਨੀ ਮਾਰ ਨਹੀਂ ਸੀ ਪਈ।
ਹਾਂ, ਅਠਾਸੀ ਵਿੱਚ ਬਹੁਤ ਪਈ ਸੀ।
ਹਾਂ, ਪਰ ਇਹ ਜਿਹੜਾ ਇਹ ਜਿਹੜੇ ਹੜ੍ਹ ਆਏ ਨੇ, ਇਹ ਪੰਜਾਬ ਸਰਕਾਰ ਦੀ ਨਲਾਇਕੀ, ਕੇਂਦਰ ਸਰਕਾਰ ਦੀ ਨਲਾਇਕੀ, ਸਾਡੇ ਬੀਬੀਐਮ ਜਿਹੜੇ ਭਾਖੜਾ ਡੈਮ ਵਾਲੇ ਨੇ ਜਾਂ ਪੌਂਗ ਡੈਮ ਵਾਲੇ ਨੇ, ਪੌਂਗ ਡੈਮ ਤਾਂ ਪੰਜਾਬ ਸਰਕਾਰ ਦੇ ਅਧੀਨ ਆ, ਤੇ ਪੌਂਗ ਡੈਮ ਦੀ ਤਾਂ ਇੱਕ ਬੰਨ ਵੀ ਉਹ ਕੀ ਕਹਿੰਦੇ ਨੇ ਵੀ ਫੱਟਾ ਵੀ ਟੁੱਟ ਗਿਆ ਸੀ, ਗੇਟ ਵੀ ਟੁੱਟ ਗਿਆ ਸੀ।
ਹੂੰ ਹੂੰ ਹੂੰ
ਉਹ ਉਹਦੀ ਜਿਹੜੀ ਜਾਂ ਸਾਡੀਆਂ ਨਹਿਰਾਂ ਦੀ ਸਾਂਭ ਸੰਭਾਲ ਉਹਨਾਂ ਦੀ ਸਫਾਈ ਨਹੀਂ ਕੀਤੀ। ਦੂਸਰੀ ਗੱਲ ਆ ਵੀ ਪੰਜਾਬ ਦੇ ਲੋਕਾਂ ਨੇ ਖਾਸ ਕਰਕੇ ਜਿਹੜਾ ਲੈਂਡ ਮਾਫੀਆ, ਉਹਨਾਂ ਨੇ ਜਿਹੜੇ ਦਰਿਆਵਾਂ ਦੇ, ਨਹਿਰਾਂ ਦੇ ਜਾਂ ਕੱਸੀਆਂ ਨਾਲਿਆਂ ਦੇ ਜਿਹੜੇ ਰਾਹ ਸੀ, ਉਹਨਾਂ ਤੇ ਜਾਂ ਤਾਂ ਆਪ ਕਬਜ਼ਾ ਕੀਤਾ ਜਾਂ ਸਰਕਾਰ ਦੇ ਰਾਹੀਂ ਕੀਤਾ।
ਹੂੰ
ਇਹਨਾਂ ਨੇ ਪੰਜਾਬ ਦੇ ਜਿਹੜੇ ਸਰੋਤ ਸੀ ਲੰਘਣੇ ਵਾਲੇ, ਜਾਣੀ ਤੇਈ ਦੇ ਵਿੱਚ ਇੰਨਾ ਨੁਕਸਾਨ ਨਹੀਂ ਸੀ ਹੋਇਆ ਵੀ ਜਾਂ ਪਹਿਲੇ ਉਦੋਂ ਅਠਾਸੀ ਦੇ ਵਿੱਚ ਨਹੀਂ ਸੀ ਹੋਇਆ। ਅਠਾਸੀ ਦੇ ਵਿੱਚ ਅੰਕੜੇ ਦੱਸਦੇ ਨੇ ਵੀ ਉਦੋਂ ਪੰਜ ਲੱਖ ਕਿਊਸਕ ਪਾਣੀ ਇੱਥੋਂ ਦੀ ਲੰਘਿਆ ਸੀ।
ਹੂੰ।
ਹੁਣ ਤਾਂ ਸਾਢੇ ਤਿੰਨ ਲੱਖ ਕਿਊਸਕ ਪਾਣੀ ਜਿਹੜਾ ਪੰਜਾਬ ਦੇ ਵਿੱਚ ਫੈਲਿਆ।
ਤੇ ਪਰ ਇਹ ਉਸ ਤੋਂ ਜ਼ਿਆਦਾ ਨੁਕਸਾਨ ਕਰ ਗਿਆ।
ਉਦੋਂ ਜ਼ਿਆਦਾ ਨੁਕਸਾਨ, ਉਹਦਾ ਕਾਰਨ ਇਹੀ ਆ ਵੀ ਇੱਕ ਤਾਂ ਇਹਨਾਂ ਨੇ ਦਰਿਆਵਾਂ ਦੇ ਬੰਨ੍ਹ ਨਹੀਂ ਪੱਕੇ ਕੀਤੇ, ਦੂਸਰਾ ਦਰਿਆਵਾਂ ਦੇ ਵਿੱਚੋਂ ਇਹਨਾਂ ਨੇ ਰੇਤ ਇੰਨੀ ਕੱਢ ਲਈ ਵੀ ਦਰਿਆਵਾਂ ਦੇ ਜਿਹੜੇ ਵਹਿਣ ਸੀ ਉਹ ਬਦਲ ਗਏ।
ਹੂੰ। ਹੂੰ। ਹੂੰ।
ਤੇ ਇਹਦੇ ਜ਼ਿੰਮੇਵਾਰ ਜਿੱਥੇ ਪੰਜਾਬ ਸਰਕਾਰ, ਕੇਂਦਰ ਸਰਕਾਰ ਆ, ਉੱਥੇ ਪੰਜਾਬ ਦੇ ਲੋਕ ਵੀ ਜ਼ਿੰਮੇਵਾਰ ਨੇ, ਖਾਸ ਕਰਕੇ ਰੇਤ ਮਾਫੀਆ, ਲੈਂਡ ਮਾਫੀਆ ਤੇ ਜਿਹੜੇ ਜਿਹੜੇ ਹੈਗੇ ਨੇ ਵੱਡੀ ਵੱਡੀਆਂ ਬਿਲਡਿੰਗਾਂ ਬਣਾਉਂਦੇ ਨੇ, ਉਹ ਸਾਰੇ ਸ਼ਾਮਿਲ ਨੇ। ਤੇ ਸਾਨੂੰ ਆਪੋ ਆਪਣੇ ਬੰਦਿਆਂ ਨੂੰ ਨਾ ਆਪਣੀ ਪੀੜ੍ਹੀ ਹੇਠ ਸੋਟਾ ਜ਼ਰੂਰ ਫੇਰਨਾ ਪਊਗਾ। ਪਰ ਪੰਜਾਬੀਆਂ ਦੀ ਕਹਾਵਤ ਆ ਵੀ ਇਹ ਆਪਣੀ ਪੀੜ੍ਹੀ ਹੇਠ ਨਹੀਂ ਸੋਟਾ ਫੇਰਦੇ, ਦੂਜੇ ਤੇ ਫੇਰਦੇ ਨੇ।
ਦੂਜੇ ਦੇ ਫੇਰਦੇ ਨੇ। ਪੰਜਾਬੀਆਂ ਦੀ ਕਹਾਵਤ ਹੈ ਕਿ ਆਪਣੀ ਪੀੜ੍ਹੀ ਦਾ ਸੋਟਾ ਨਹੀਂ ਫਿਰ ਦੂਜੇ ਥੱਲੇ ਫੇਰਦੇ ਨੇ। ਸੋ ਪੰਜਾਬੀਓ, ਸਰਕਾਰ ਨੇ ਕੁਝ ਨਹੀਂ ਕਰਨਾ, ਤੁਹਾਨੂੰ ਆਪ ਹੀ ਉੱਠ ਕੇ ਹਮਲਾ ਮਾਰਨਾ ਪੈਣਾ ਹੈ। ਸੋ ਅੱਜ ਦੀ ਜਿਹੜੀ ਇਹ ਸਾਡੀ ਵਾਰਤਾਲਾਪ ਸੀ, ਤੁਹਾਨੂੰ ਕਿਦਾਂ ਦੀ ਲੱਗੀ? ਆਪਣੇ ਜਿਹੜੇ ਬਹੁਮੁੱਲੇ ਸੁਝਾਅ ਉਹ ਸਾਨੂੰ ਤੁਸੀਂ ਜ਼ਰੂਰ ਦੇਣੇ। ਸੋ ਨੀਰੂ ਸਾਹਿਬ, ਤੁਸੀਂ ਆਪਣਾ ਕੀਮਤੀ ਟਾਈਮ ਦਿੱਤਾ, ਤੁਹਾਡਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।